ਜੀ।
ਜਿਮਨੀ ਚੋਣ ਕੋਈ ਇੱਕ ਨਾ ਅੱਧ, ਇਹ ਤੇ ਹੋਣੀਆਂ ਨੇ ਪੰਜ।
ਪੂਰੀਆਂ ਪੰਜ ਜੀ।
ਆ ਚੱਕ ਲੈ ਯਾਰਾ, ਪੰਜੇ ਚੀਜ਼ਾਂ ਪੂਰੀਆਂ।
ਮਾਝਾ, ਮਾਲਵਾ, ਦੁਆਬਾ ਪੂਰਾ ਹੁੰਦਾ ਜੀ।
ਸਾਰੇ ਹੀ ਆ ਗਏ ਵਿੱਚ। ਚੱਬੇਵਾਲ ਸਾਹਿਬ ਆ ਗਏ ਦੁਆਬੇ ਤੋਂ, ਮਾਝੇ ਤੋਂ ਆ ਗਏ ਰੰਧਾਵਾ ਸਾਹਿਬ। ਫਿਰ ਅੱਗੇ ਆਈਏ ਤੇ ਮੀਤ ਹੇਰ ਆ ਗਏ ਮਾਲਵੇ ਤੋਂ, ਵੜਿੰਗ ਸਾਹਿਬ ਆ ਗਏ।
ਫਿਰ ਉਰੇ ਗਿੱਦੜਬਾਹਾ ਆ ਜੇ।
ਇੱਕ ਕਿਹੜੀ ਰਹਿ ਗਈ? ਇੱਕ ਆਪਾਂ ਖੁੰਝ ਰਹੇ ਹਾਂ, ਪੰਜ ਨੇ ਵੈਸੇ। ਉਹ ਅੰਗੁਰਾਲ।
ਓ ਹੋ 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 ਹੋ, ਦੁਆਬੇ ਵਾਲੇ
ਸਰਦੂਲ ਸਿਕੰਦਰ ਨੇ ਇੱਕ ਗੀਤ ਬਣਾਇਆ ਸੀ, ਗਾਇਆ ਸੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਗਿੱਧੇ ਦੇ ਵਿੱਚ ਪਾਉਣ ਭੜਥੂ।
ਦੀ ਜੱਟੀਆਂ।
ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਵੀ ਸਾਰੀਆਂ ਭੜਥੂ ਪਾਉਂਦੀਆਂ ਨੇ। ਤਾਂ ਕਹਿਣ ਦਾ ਮਤਲਬ
ਇੱਕ ਵੀਰ ਨੇ ਇੱਧਰੋਂ ਕਮੈਂਟ ਕਰ ਦਿੱਤਾ, ਕਹਿੰਦੇ ਭਾਨੇ ਸਿੱਧੂ ਦਾ ਕੀ ਬਣੂ, ਭਾਨੇ ਸਿੱਧੂ ਬਾਰੇ ਕੀ ਸੋਚਦੇ? ਮੈਂ ਕਿਹਾ ਬਈ ਉਹ ਭਾਨਾ ਦੇਖੂ ਆਪਣੇ ਆਪ, ਹਲੇ ਬਣਦੇ ਮਾਹੌਲ, ਉਹ ਦੇਖ ਲੂਗਾ ਵੀ ਵਿੱਚ।
ਜੀ ਨਹੀਂ, ਅਸੀਂ ਕਾਹਦਾ ਕੈਂਡੀਡੇਟ ਦੇ ਤੌਰ ਤੇ ਨਹੀਂ, ਸਾਨੂੰ ਦੇਖੋ ਸਾਡੇ ਵੱਲੋਂ ਭਾਨਾ ਖਲੋ ਜਾਵੇ।
ਹਾਂਜੀ, ਉਹ
ਦੇਖੋ ਸਾਡਾ ਕੰਮ ਤੇ ਆਹ ਹੀ ਆ ਜਿਹੜਾ ਕਰਦੇ ਪਏ ਆ, ਪਿਛਲੇ ਮਹੀਨਾ ਡੇਢ ਮਹੀਨਾ ਹੋ ਗਿਆ ਤੁਹਾਡੀ ਸੇਵਾ ਕਰੀ ਜਾਂਦੇ, ਜਿਸ ਤਰ੍ਹਾਂ ਦੀ ਰਿਪੋਰਟ ਆਉਂਦੀ ਹੈ, ਜਿਸ ਤਰ੍ਹਾਂ ਦੇ ਤੱਥ ਆਉਂਦੇ, ਅੰਕੜੇ ਆਉਂਦੇ ਆ, ਅਸੀਂ ਇਹੀ ਕੁਝ ਕਹਿਣਾ ਹੈ। ਕੋਈ ਗਲਤ ਕਰੇਗਾ ਉਹਨੂੰ ਆਪਦੇ ਹਿਸਾਬ ਨਾਲ ਜੱਜ ਕਰਨਾ, ਜੇ ਕੋਈ ਸਹੀ ਕਰੇਗਾ ਉਹਨੂੰ ਆਪਦੇ ਹਿਸਾਬ ਨਾਲ ਜੱਜ ਕਰਨਾ। ਤੇ ਹੁਣ ਤੱਕ ਅੱਸੀ ਨੱਬੇ ਫੀਸਦ ਤੇ ਅਸੀਂ ਜੋ ਗੱਲਾਂ ਕਹਿੰਦੇ ਸੀ, ਹੁਣ ਤੇ ਇਹਨਾਂ ਦੇ ਭੰਬੱਕੜ ਵੀ ਸ਼ਾਂਤ ਹੋਏ ਨੇ। ਕੱਲ੍ਹ ਦੇ ਕੀ ਸਮਝਾਉਂਦੇ ਸਾਂ,
ਉਹ ਲੀਡਾਂ ਲੱਭੀ ਜਾਂਦੇ।
ਉਹ ਲੀਡਾਂ ਹੀ ਲੱਭੀ ਜਾਂਦੇ ਕਿ ਲੀਡ ਹੈ ਕਿੱਥੇ ਕਿੱਥੇ ਆ। ਸੋ ਗੱਲ ਇਹ ਆ ਕਿ ਬਈ ਹੁਣ ਜਿਹੜੀ ਆਪਾਂ ਜਿਮਨੀ ਚੋਣਾਂ ਦੀ ਗੱਲ ਕੀਤੀ ਆ, ਤਾਂ ਮੇਰੇ ਖਿਆਲ ਦੇ ਨਾਲ ਜਿੰਨੇ ਆਪਾਂ ਇਲਾਕੇ ਗਿਣੇ ਆ, ਸਭ ਤੋਂ ਧਾਕੜ ਜਿਮਨੀ ਚੋਣ ਹੋਏਗੀ ਉਹ ਗਿੱਦੜਬਾਹਾ 'ਚ।
ਮੈਨੂੰ ਲੱਗਦਾ ਮੁਕਾਬਲਾ ਤਾਂ ਬਰਨਾਲੇ ਬਰੋਬਰ ਦਾ ਹੀ ਹੋਣਾ ਕੰਮ ਚੱਲਣਾ ਪਰ।
ਬਰਨਾਲੇ ਵੀ ਬਿਲਕੁਲ ਧਾਕੜ ਇੱਥੇ ਹੋਏਗੀ। ਕਿਉਂ? ਕਿਉਂਕਿ ਗੜ੍ਹ ਰਾਜਾ ਵੜਿੰਗ ਦਾ, ਫਿਰ ਅਕਸ ਇੱਕ ਵਾਰੀ ਦਾਅ ਤੇ ਲੱਗੇਗਾ ਰਾਜਾ ਵੜਿੰਗ ਦਾ। ਤੇ ਆਮ ਆਦਮੀ ਪਾਰਟੀ ਚਾਹੇਗੀ ਕਿ ਬਰਾ ਬਰੋਬਰ ਆ ਗਈ ਆ ਇਹ, ਹੁਣ ਇਹਨੂੰ ਥੋੜਾ ਜਿਹਾ ਡਾਊਨ ਕੀਤਾ ਜਾਵੇ। ਉਹੀ ਕੰਮ ਚੱਲ ਜੂਗਾ ਜਿਵੇਂ ਤੁਹਾਨੂੰ ਯਾਦ ਹੋਣਾ, ਅਸੀਂ ਉਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ, ਆਂਦੇ ਵੀ ਗਿੱਦੜਬਾਹਾ ਇਲੈਕਸ਼ਨ ਹੁੰਦੀ ਆ, ਇਲੈਕਸ਼ਨ ਹੁੰਦੀ ਆ, ਬਈ ਕਿਵੇਂ ਹੁੰਦੀ ਆ? ਕਹਿੰਦੇ ਜਿਹਦੇ ਮੀਟਰ ਨਹੀਂ ਢਾਣੀ ਤੇ ਰਾਤੋਂ ਰਾਤ ਆਉਂਦੇ ਆ। ਉਦੋਂ ਨਾ ਖੁੱਲੇ ਜਿਹੇ ਟਰੱਕ ਹੁੰਦੇ ਸੀ ਉਹਨਾਂ ਦੇ ਕੋਲ, ਉਦੋਂ ਬਿਜਲੀ ਬੋਰਡ ਹੁੰਦਾ ਸੀ ਤੇ ਲੱਕੜ ਦੀਆਂ ਬਾਡੀਆਂ ਜਿਹੀਆਂ ਲੱਗੀਆਂ ਹੁੰਦੀਆਂ ਸੀ, ਉਹ ਗਾਂਹ ਠਿੱਬੇ ਜਿਹੇ ਹੁੰਦੇ ਸੀ ਉਹ। ਉਹ ਆਖੇ ਆਉਂਦੇ ਆ ਖੰਭੇ ਲੈ ਕੇ, ਰਾਤੋਂ ਰਾਤ ਹੀ ਉਹ ਨਾਲ ਹੀ ਮਿਸਤਰੀ ਹੁੰਦੇ ਆ, ਨਾਲ ਹੀ ਉਹ ਪੇਚ ਪੂਚ ਕੱਸ ਦਿੰਦੇ, ਕਾਬਲੇ ਕੂਬਲੇ ਕੱਸ ਕੇ ਤੇ ਲਾਈਟ ਸਵੇਰ ਨੂੰ ਮੀਟਰ 'ਚ ਜਗਦੀ ਕਰ ਦਿੰਦੇ ਆ
ਲਓ ਵੀ ਗਿੱਦੜਬਾਹੇ ਵਾਲੇ ਹੋ ਜਾਓ ਤਕੜੇ, ਲੱਭ ਲਓ ਆਪਦੀਆਂ ਮੰਗਾਂ ਸ਼ੰਗਾਂ ਤੇ ਹੁਣੇ ਤੋਂ ਤਿਆਰੀ ਖਿੱਚ ਲਓ
ਜੀ। ਹਾਂ, ਬਰਨਾਲੇ ਦੀ ਵੀ ਦੂਜੇ ਨੰਬਰ, ਚਲੋ ਪਹਿਲੇ ਨੰਬਰ ਤੇ ਰੱਖ ਲਓ, ਜੇ ਮੈਂ ਬਰਾਬਰ ਹੀ ਰੱਖਦਾ ਕਿ ਬਰਨਾਲੇ ਦੇ ਵਿੱਚ ਵੀ ਚੋਟ ਬਰੋਬਰ ਦੀ ਹੋਏਗੀ।
ਜੀ।
ਤਾਂ ਇਹ ਦੋ ਜ਼ਿਮਨੀ ਚੋਣਾਂ ਤੇ ਬੜੀਆਂ ਧਾਕੜ ਹੋ ਗਈਆਂ ਫਿਰ
ਇਧਰੋਂ ਗਰਮੀ ਘਟੂਗੀ ਤੇ ਉਧਰੋਂ ਉਹਨਾਂ ਨੂੰ ਮੁੜਕਾ ਲੀਡਰਾਂ ਨੂੰ ਦੁੱਗਣਾ ਆਊਗਾ।
ਬਹੁਤ। ਅੱਛਾ, ਇਹਦੇ ਵਿੱਚ ਹੁਣ ਕੀ ਹੈ ਕਿ ਚਲੋ ਜੇ ਆਪਾਂ ਇਸ ਤੋਂ ਵੀ ਅੱਗੇ ਤੁਰੀਏ, ਕਿ ਮੈਨੂੰ ਲੱਗਦਾ ਕਿ ਉਹ ਗਾਣਾ ਸੁਣਿਆ ਤੁਸੀਂ, ਆਜ ਇਮਤਿਹਾਨ ਹੈ, ਆਜ ਇਮਤਿਹਾਨ ਹੈ, ਬੜਾ ਹੀ ਪਿਆਰਾ ਗੀਤ ਆ। ਇਹ ਮਾਨ ਸਾਹਿਬ ਦਾ ਉਹ ਤੇ ਅੱਜ ਵਾਸਤੇ ਇਮਤਿਹਾਨ ਸੀਗਾ ਨਾ ਗਾਣੇ 'ਚ।
ਜੀ।
ਮੈਨੂੰ ਲੱਗਦਾ ਸਾਰਾ ਸਾਲ ਹੀ ਤੁਸੀਂ ਕਹਿ ਸਕਦੇ ਹੋ ਕਿ ਮਾਨ ਕਾ ਇਮਤਿਹਾਨ ਹੈ।
ਵਿੱਚ ਸਰਪੰਚੀ ਵੀ ਹੋਣੀ ਹਲੇ ਤਾਂ।
ਰੱਖੀ ਖਿਆਲ ਪਟੋਲਿਆ ਸਰਪੰਚੀ ਲੈਣੀ ਆ।
ਜੀ।
ਤਾਂ ਐਤਕੀ ਤੇ ਗੱਲ ਇਹ ਆ ਜਿਹੜੀ ਕਿ ਭਾਈ ਹੁਣ ਜ਼ਿਮਨੀ ਚੋਣਾਂ ਮਾਨ ਸਾਹਿਬ ਵਾਸਤੇ ਆਖਰੀ ਮੌਕਾ ਹੋਏਗਾ ਕਿ ਜਾਂ ਤਾਂ ਸਾਬਤ ਕਰੋ ਤੇ ਜਾਂ ਬਈ ਆਪਦਾ ਬਸਤਾ ਬੰਦ ਕਰੋ, ਤੁਰਦੇ ਬਣੋ। ਦੋ ਹੀ ਗੱਲਾਂ ਹੋਣਗੀਆਂ ਨਾ ਕਿ ਤੁਸੀਂ ਵਾਰ-ਵਾਰ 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 ਪਾਰਟੀ ਦੇ ਪੱਲੇ 'ਚ, ਪਾਰਟੀ ਦੀ ਝੋਲੀ 'ਚ ਹਾਰ ਨਹੀਂ ਪਾ ਸਕਦੇ।
ਜੀ। ਜੀ।
ਇੱਥੇ ਵਾਰ-ਵਾਰ ਇਸ ਰੇਸ ਦੇ ਵਿੱਚ ਹਾਰੇ ਹੋਏ ਘੋੜਿਆਂ ਨੂੰ ਭਜਾਇਆ ਨਹੀਂ ਜਾਂਦਾ, ਮੌਕਾ ਨਹੀਂ ਮਿਲਦਾ ਜ਼ਰੂਰ।
ਜੀ।
ਸੋ ਇਸ ਵਾਸਤੇ ਹੁਣ ਇਹਨਾਂ ਨੂੰ ਵੱਡੇ ਫੈਸਲੇ ਲੈਣੇ ਪੈਣਗੇ, ਬਹੁਤ ਵੱਡੇ ਫੈਸਲੇ ਲੈਣੇ ਪੈਣਗੇ। ਤੁਸੀਂ ਇਹ ਦੇਖੋ ਕਿ ਬਈ ਆਮ ਆਦਮੀ ਪਾਰਟੀ ਦੀ ਹਾਲਤ ਕੀ ਆ। ਪੱਪੀ ਪਰਾਸ਼ਰ ਕੈਂਡੀਡੇਟ, ਮੇਰਾ ਤੇ ਨਾਂ ਹੀ ਜੀ ਕਹਿੰਦਾ ਪੱਪੀ ਹੈ, ਮੈਂ ਤੇ ਪ੍ਰੇਮ ਬੜਾ ਵੰਡਦਾ, ਪਤਾ ਨਹੀਂ ਕਿੰਨੀਆਂ ਕੁ ਪੱਪੀਆਂ ਦਿੰਦਾ ਲੈਂਦਾ, ਸਾਨੂੰ ਤਾਂ ਪਤਾ ਨਹੀਂ ਬਈ ਹੁਣ। ਅੱਛਾ, ਬੱਤੀ ਹਜ਼ਾਰ ਵੋਟ ਲੈ ਕੇ ਗਿਆ ਆਖਰੀ ਇਲੈਕਸ਼ਨ 'ਚ। ਹੁਣ ਜਦੋਂ ਆਪ ਖਲੋਤਾ ਲੋਕ ਸਭਾ 'ਚ, ਆਪਦੇ ਹਲਕੇ 'ਚੋਂ ਹੀ ਘਟ ਗਿਆ ਬਾਰਾਂ ਹਜ਼ਾਰ, ਵੀਹ ਹਜ਼ਾਰ ਤੇ ਆ ਗਿਆ।
ਇਹ ਕਿਹੜਾ ਇੱਕ ਨਾਲ ਹੋਈ? ਇੱਧਰ ਇੱਕ ਵੀਰ ਦਾ ਕਮੈਂਟ ਆਇਆ।